ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਬੇਲ ਮਿਲ ਗਈ, ਜ਼ਮਾਨਤ ਮਿਲ ਗਈ, ਇਨਟਰਮ ਜ਼ਮਾਨਤ, 21 ਦਿਨਾਂ ਦੀ ਜ਼ਮਾਨਤ ਮਿਲੀ ਹੈ, ਜਿਹਨੂੰ ਅੰਤਰਿਮ ਜ਼ਮਾਨਤ ਕਹਿੰਦੇ ਨੇ। ਅਰਵਿੰਦ ਕੇਜਰੀਵਾਲ ਨੂੰ 40 ਦਿਨ ਹੋ ਗਏ ਤਿਹਾੜ ਜੇਲ੍ਹ 'ਚ ਰਹਿੰਦਿਆਂ। 1 ਅਪ੍ਰੈਲ ਨੂੰ ਤਿਹਾੜ ਜੇਲ੍ਹ 'ਚ ਸ਼ਿਫਟ ਕੀਤਾ ਸੀ, 21 ਮਾਰਚ ਨੂੰ ਕੀਤਾ ਸੀ ਗ੍ਰਿਫਤਾਰ। ਆਮ ਆਦਮੀ ਪਾਰਟੀ ਦੇ ਰਾਸ਼ਟਰੀ ਸੰਯੋਜਕ, ਆਮ ਆਦਮੀ ਪਾਰਟੀ ਜਿਹੜੀ ਰਾਸ਼ਟਰੀ ਪਾਰਟੀ ਹੈ, ਉਹਦੇ ਸੁਪਰੀਮੋ ਨੂੰ ਹੁਣ ਮਿਲੀ ਹੈ ਬੇਲ। ਔਰ ਇਹ ਜਿਹੜੀ ਬੇਲ, ਜਿਹੜੀ ਜ਼ਮਾਨਤ, ਇੰਟਰਮ ਜ਼ਮਾਨਤ ਜਿਹਨੂੰ ਕਹਿੰਦੇ ਨੇ, ਜਿਹੜੀ ਅੰਤਰਿਮ ਜ਼ਮਾਨਤ, ਜਿਹੜੀ ਸ਼ਰਤਾਂ ਦੇ ਨਾਲ ਮਿਲਦੀ ਹੁੰਦੀ ਹੈ। ਸ਼ਰਤਾਂ ਹੁਣ ਇੱਥੇ ਵੀ ਲੱਗੀਆਂ ਨੇ, ਚਾਰ ਸ਼ਰਤਾਂ ਲੱਗੀਆਂ ਨੇ। ਜਿਹੜਾ ਮੁੱਖ ਮੰਤਰੀ ਦਾ ਦਫ਼ਤਰ ਹੈ, ਉਹਦੇ 'ਚ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਨਹੀਂ ਜਾ ਸਕਣਗੇ। ਮਤਲਬ ਇਹ ਜਿਹੜੀ ਜ਼ਮਾਨਤ ਹੈ, ਇਹ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਨਹੀਂ ਮਿਲੀ। ਇਹ ਜ਼ਮਾਨਤ ਮਿਲੀ ਹੈ ਇੱਕ ਪਾਰਟੀ ਦੇ ਮੁਖੀ ਨੂੰ, ਰਾਸ਼ਟਰੀ ਪਾਰਟੀ ਦੇ ਪ੍ਰਧਾਨ ਅਰਵਿੰਦ ਕੇਜਰੀਵਾਲ ਨੂੰ। ਮੁੱਖ ਮੰਤਰੀ ਦੇ ਤੌਰ ਤੇ ਉਹ ਕੰਮ ਨਹੀਂ ਕਰ ਸਕਣਗੇ, ਵੱਡੀ ਸ਼ਰਤ ਹੈ। ਉਹ ਨਾ ਜਾਣਗੇ ਮੁੱਖ ਮੰਤਰੀ ਦੇ ਦਫ਼ਤਰ ਤੇ ਨਾ ਹੀ ਉਹ ਜਾਣਗੇ ਸੈਕਟਰੀਏਟ ਤੇ ਨਾ ਹੀ ਉਹ ਕੋਈ ਫਾਈਲ ਤੇ ਦਸਤਖਤ ਕਰਨਗੇ। ਜੇ ਕਿਸੇ ਫਾਈਲ ਤੇ ਦਸਤਖਤ ਕਰਨੇ ਬਹੁਤ ਜ਼ਰੂਰੀ ਹੋਏ ਤਾਂ ਉਹ ਐਲਜੀ ਦੀ ਸਹਿਮਤੀ ਹੋਏਗੀ, ਲੈਫਟੀਨੈਂਟ ਗਵਰਨਰ ਦਿੱਲੀ ਦੇ ਸਹਿਮਤੀ ਦੇ ਨਾਲ, ਵੀਕੇ ਸਕਸੈਨਾ ਦੀ ਸਹਿਮਤੀ ਦੇ ਨਾਲ ਹੀ ਸਿਗਨੇਚਰ ਕਰ ਸਕਣਗੇ, ਨਹੀਂ ਤਾਂ ਉਹ ਕੋਈ ਫਾਈਲ ਨਹੀਂ ਕੱਟ ਸਕਦੇ, ਨਾ ਹੀ ਉਹ ਸਰਕਾਰੀ ਕੰਮ ਕੋਈ ਹੋਰ ਕਰ ਸਕਦੇ ਨੇ। ਪਾਰਟੀ ਦਾ ਕੰਮ ਕਰ ਸਕਦੇ ਨੇ, ਸਮਝਣ ਵਾਲੀ ਗੱਲ ਹੈ। ਪਾਰਟੀ ਦੇ ਮੁਖੀ ਦੇ ਤੌਰ ਤੇ ਇੰਟਰਮ ਬੇਲ ਮਿਲੀ ਹੈ, ਨਾ ਕਿ ਮੁੱਖ ਮੰਤਰੀ ਦੇ ਤੌਰ ਤੇ। ਸੋ ਇਹ ਬਾਕੀ ਇੱਕ ਸ਼ਰਤ, ਜਿਹੜੀ ਚੌਥੀ ਸ਼ਰਤ ਹੈ, ਉਹ ਹੈ ਵੀ ਕਿਸੇ ਵੀ ਗਵਾਹ ਨੂੰ ਪ੍ਰਭਾਵਿਤ ਨਹੀਂ ਕਰਨਾ, ਕੋਈ ਸੰਪਰਕ ਨਹੀਂ ਕਰਨਾ, ਕਿਸੇ ਜਿਹੜਾ ਹੈ ਗੱਲ ਨਹੀਂ ਕਰਨੀ ਗਵਾਹ ਨਾਲ। ਇਹ ਸ਼ਰਤ ਲੱਗੀ ਹੈ। ਵੈਸੇ ਤਾਂ ਬਹੁਤ ਵਿਰੋਧ ਹੋਇਆ ਸੀ, ਬਹੁਤ ਈਡੀ ਨੇ ਵਿਰੋਧ ਕੀਤਾ ਸੀ ਕਿ ਰਹਿਣ ਦਿਓ, ਨਾ ਦਿਓ ਜ਼ਮਾਨਤ, ਨਹੀਂ ਦੇਣੀ ਚਾਹੀਦੀ, ਇੱਕ ਮਿਸਾਲ ਕਾਇਮ ਹੋ ਜੂ। ਉਹਨਾਂ ਨੇ ਤਾਂ ਇੱਕ ਐਫੀਡੇਵਿਟ ਵੀ ਇਹ ਤੋਂ ਪਹਿਲਾਂ ਪੇਸ਼ ਕਰਤਾ ਸੀ ਤੇ ਉਹ ਤਾਂ ਇਹ ਕਹਿੰਦੇ ਸੀ ਕਿ ਇਹ ਕਿਉਂ ਦੇ ਰਹੇ ਹੋ, ਇਹ ਕੋਈ ਮੌਲਿਕ ਅਧਿਕਾਰ ਹੈ, It's not fundamental right, ਜ਼ਮਾਨਤ ਨਹੀਂ ਦੇਣੀ ਚਾਹੀਦੀ, ਇਹ ਕੋਈ ਬੁਨਿਆਦੀ ਅਧਿਕਾਰ ਨਹੀਂ ਹੈ ਕਿਸੇ ਬੰਦੇ ਦਾ। ਫਿਰ ਨਾ ਹੀ ਇਹ ਕਨਸਟੀਟਿਊਸ਼ਨਲ ਰਾਈਟ ਹੈ। ਕਿਹੜੇ ਸੰਵਿਧਾਨ 'ਚ ਲਿਖਿਆ ਕਿ ਜੀ ਉਹਨੇ ਚੋਣ ਚੱਲ ਰਹੀ ਹੈ ਤੇ ਉਹਨੂੰ ਜ਼ਮਾਨਤ ਦੇ ਦਿਓ? ਬੰਦਾ ਫਸਿਆ ਹੋਇਆ ਹੈ, ਉਹ ਵੀ ਜਿਹੜਾ ਹੈ ਕ੍ਰਾਈਮ 'ਚ ਫਸਿਆ ਹੋਇਆ ਹੈ ਐਕਸਾਈਜ਼ ਦੇ। ਤੇ ਕਹਿੰਦੇ ਫਿਰ ਤੁਸ਼ਾਰ ਮਹਿਤਾ ਜੀ ਕਹਿੰਦੇ ਨਾ ਹੀ ਇਹਦਾ ਕੋਈ ਕਾਨੂੰਨ ਕਹਿੰਦਾ, ਨਾ ਕਾਨੂੰਨੀ ਅਧਿਕਾਰ, ਨਾ ਹੀ ਸੰਵਿਧਾਨਕ ਅਧਿਕਾਰ, ਨਾ ਹੀ ਮੌਲਿਕ ਅਧਿਕਾਰ, ਕਿਉਂ ਦਿੰਦੇ ਹੋ ਤੁਸੀਂ? ਤੇ ਜੇ ਐ ਤਾਂ ਬਹੁਤ ਸਾਰੇ ਲੋਕ ਮੰਗਣਗੇ। ਉਹਨਾਂ ਨੇ ਅੱਜ ਐਗਜ਼ਾਮਪਲ ਵੀ ਦਿੱਤੀ ਕਿ ਤੁਸੀਂ ਇਹ ਦੇ ਰਹੇ ਹੋ। ਉਧਰ ਅੰਮ੍ਰਿਤਪਾਲ ਸਿੰਘ, ਜਿਹਨੇ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜਨਾ ਹੈ, ਅੰਮ੍ਰਿਤਪਾਲ ਸਿੰਘ ਜਿਹੜਾ ਡਿਬਰੂਗੜ੍ਹ NSA ਦੇ ਵਿੱਚ, ਨੈਸ਼ਨਲ ਸਿਕਿਉਰਿਟੀ ਐਕਟ ਦੇ ਵਿੱਚ ਬੈਠਾ ਹੈ, ਉਹ ਵੀ ਜ਼ਮਾਨਤ ਮੰਗ ਰਿਹਾ। ਉਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਚਲਿਆ ਗਿਆ। ਤੁਸੀਂ ਇਹ ਨਾ ਕਰੋ, ਨਹੀਂ ਮੰਨੀ। ਕੋਰਟ ਨੂੰ ਇਹ ਵੀ ਕਿਹਾ ਸੀ ਕਿ 123 ਇਲੈਕਸ਼ਨ ਹੋਈਆਂ ਨੇ ਪਿਛਲੇ 3 ਸਾਲ 'ਚ, ਐ ਤਾਂ ਫਿਰ ਹਰ ਇੱਕ ਨੂੰ ਜ਼ਮਾਨਤ ਮਿਲ ਜੂ, 5000 ਕੇਸ ਨੇ ਇਹੋ ਜਿਹੇ। ਤੇ ਪਰ ਦੂਜੇ ਪਾਸੇ ਜਸਟਿਸ ਸੰਜੀਵ ਖੰਨਾ ਕਹਿੰਦੇ ਨਹੀਂ, ਤੁਹਾਡੇ ਕੋਲ ਜੇ ਕੋਈ ਇਹੋ ਜਿਹੀ ਜਿਹੜੀ ਸਬੂਤ ਹੈ, ਕੋਈ ਸਟਰੋਂਗ ਆਰਗੂਮੈਂਟ ਹੈ, ਸਟਰੋਂਗ, ਜਿਵੇਂ ਸੰਜੇ ਸਿੰਘ ਦੇ ਕੇਸ ਸੀ, ਤਾਂ ਲੈ ਆਓ, ਨਹੀਂ ਤਾਂ ਫਿਰ ਉਵੇਂ ਅਸੀਂ ਜ਼ਮਾਨਤ ਦੇ ਦਾਂਗੇ। ਤੇ ਉਹਨਾਂ ਨੇ ਫਿਰ ਅੰਤਰਿਮ ਜ਼ਮਾਨਤ, ਇੰਟਰਮ ਬੇਲ ਦੇ ਦਿੱਤੀ। ਅੱਜ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਬਸ ਇਹ ਤੋਂ ਘੰਟੇ ਕੁ ਬਾਅਦ ਜਿਹੜਾ ਹੈ, ਜਦੋਂ ਅਰਵਿੰਦ ਕੇਜਰੀਵਾਲ ਬਾਹਰ ਆਉਂਦਾ ਹੈ, ਵੈਸੇ ਤਾਂ ਉਹ ਗੱਲ ਕਲੀਅਰ ਹੈ ਕਿਉਂਕਿ ਚੋਣ ਪ੍ਰਚਾਰ ਲਈ ਦਿੱਤਾ, ਫਿਰ ਵੀ ਗੱਲ ਹੋਰ ਕਲੀਅਰ ਹੋ ਜੂ ਕਿ ਕੀ ਕਰ ਸਕਦੇ ਨੇ ਕੇਜਰੀਵਾਲ ਸਾਹਿਬ। ਭਾਸ਼ਣ ਕਰ ਸਕਦੇ ਨੇ, ਰੋਡ ਸ਼ੋਅ ਕਰ ਸਕਦੇ ਨੇ, ਮੀਡੀਆ ਇੰਟਰਵਿਊ ਦੇ ਸਕਦੇ ਨੇ। ਜਾਣੀ ਇਹ ਜਿਹੜੀ ਲਿਬਰਟੀ ਹੈ, ਇਹ ਵਿਦਇਨ ਲਿਮਿਟ ਹੈ, ਲਿਬਰਟੀ ਵਿਦਇਨ ਲਿਮਿਟ ਇਹਨੂੰ ਇਹ ਕਹਿ ਸਕਦੇ ਹਾਂ। ਤੇ ਇਸ ਕਰਕੇ ਜਦੋਂ ਫਿਰ ਉਹ ਆ ਕੇ ਗੱਲ ਕਰਨਗੇ ਤਾਂ ਚੋਣ ਤੇ ਅਸਰ ਪੈਣਾ, ਇਸੇ ਕਰਕੇ ਤਾਂ ਦਿੱਤੀ ਹੈ। ਵੈਸੇ ਤੁਹਾਨੂੰ ਇਹ ਦੱਸਦੇ ਬੜੀ ਅਜੀਬ ਕਿਸਮ ਦੀ ਸਿਚੁਏਸ਼ਨ ਹੈ। ਸਭ ਤੋਂ ਪਹਿਲਾਂ ਸਵਾਗਤ ਕੀਤਾ ਹੈ ਉਹਦਾ ਕਾਂਗਰਸ ਦੇ ਪਵਨ ਖੇੜਾ ਨੇ, ਆਪਦਿਆਂ ਨੇ ਤਾਂ ਕਰਨਾ ਹੀ ਸੀ, ਹਾਲਾਂਕਿ ਇੰਟਰਮ ਬੇਲ ਹੈ, ਫਿਰ ਵੀ ਚਲੋ 20 ਦਿਨ ਲਈ ਬਾਹਰ ਆਉਣਾ ਹੈ, ਪ੍ਰਚਾਰ ਕਰਨਾ ਹੈ। ਆਪਣਾ ਮਸਲਾ ਤਾਂ ਇਹ ਹੈ ਇਸ ਵੀਡੀਓ ਦਾ ਕਿ ਇਹਦਾ ਕੋਈ ਫਾਇਦਾ ਹੋਊ? ਦੇਖੋ, ਦਿੱਲੀ 'ਚ ਤਾਂ ਬਹੁਤ ਫਾਇਦਾ ਹੋਊ। ਮੈਂ ਇਹ ਕਹਿ ਸਕਦਾ ਕਿ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਹਾਲਤ ਹਰਿਆਣੇ ਵਾਲੀ ਹੋ ਸਕਦੀ ਹੈ। ਜਿਵੇਂ ਹਰਿਆਣਾ 'ਚ ਹੁਣ ਕੁਝ ਨਹੀਂ ਮਿਲਣਾ, ਹਰਿਆਣਾ 'ਚ ਜਿਹੜਾ ਮਿਲੂ ਦਾ ਮਿਲੂ, ਉਹ ਤਾਂ ਉਹਨਾਂ ਦੀ ਵਿਧਾਨ ਸਭਾ ਵੀ ਜਾ ਰਹੀ ਹੈ। ਬਿਲਕੁਲ ਉਸੇ ਤਰੀਕੇ ਨਾਲ ਹੁਣ ਤੁਸੀਂ ਦਿੱਲੀ 'ਚ ਦੇਖਿਓ, ਚਾਰ ਨੇ ਨਾ ਇਹਨਾਂ ਕੋਲ ਤੇ ਤਿੰਨ ਕਾਂਗਰਸ ਨੇ ਲੜ ਰਹੀਆਂ ਨੇ, ਇਹ ਚਾਰਾਂ ਦੇ ਚਾਰੋਂ ਹੀ ਲੈ ਸਕਦੇ ਨੇ। ਇਸ ਤਰ੍ਹਾਂ ਦੇ ਹਾਲਾਤ ਬਣ ਗਏ ਹੁਣ ਦਿੱਲੀ 'ਚ। ਜਿਹੜੀਆਂ ਸੱਤੇ ਦੀਆਂ ਸੱਤੇ ਕਿਸੇ ਟਾਈਮ ਭਾਰਤੀ ਜਨਤਾ ਪਾਰਟੀ ਦੀ ਸੀ, ਜਿਵੇਂ ਹਰਿਆਣਾ 'ਚ ਦਸੇ ਦੀਆਂ ਦਸੇ ਸੀ, ਉਹਦਾ ਅਸਰ ਹੁਣ ਦਿੱਲੀ ਦੇ 'ਚ ਇੱਕ ਹਮਦਰਦੀ ਵੇਵ ਚੱਲੂ।
ਇਹ ਪਤਾ ਲੱਗੂ ਕਿ ਮੈਨੂੰ ਤਾਂ ਉੱਥੇ ਇਨਸੂਲਿਨ ਵੀ ਲੜ ਕੇ ਲੈਣੀ ਪਈ, ਮੇਰੇ ਤਾਂ ਸ਼ੂਗਰ ਵਧੀ ਸੀ, ਮੈਨੂੰ ਤਾਂ ਦਿੰਦੇ ਕੀ ਨੇ ਇਹ। ਵੈਸੇ ਤਾਂ ਬਹੁਤ ਔਖਾ ਹੁੰਦਾ। ਆਮ ਬੰਦਾ ਵੀ ਜੇ ਏਸੀ 'ਚ ਰਹਿੰਦਾ ਹੈ, ਜਿਹੜਾ ਕੋਈ ਕੁਛ ਨਹੀਂ, ਬਸ ਚਾਰ ਪੈਸੇ ਨੇ ਏਸੀ ਲਾ ਕੇ ਬੈਠਦਾ, ਉਹਨੂੰ ਭੇਜ ਦਿਓ, ਬਿਨਾਂ ਏਸੀ ਤੋਂ ਮਰ ਜਾਂਦਾ। ਤੇ ਰਹਿਣਾ ਕਿੰਨਾ ਔਖਾ ਹੈ, ਇਹ ਤਾਂ ਗੱਲ ਸਹੀ ਹੈ। ਫਿਰ ਜਿਹੜਾ ਡਾਇਬਟਿਕ ਹੁੰਦਾ, ਜਿਹਦੀ ਕਈ ਵਾਰ ਫਲੈਕਚੁਏਟ ਕਰਦੀ ਹੈ ਜਿਹੜੀ ਸ਼ੂਗਰ, ਉਹਦਾ ਰਹਿਣਾ ਤਾਂ ਔਖਾ ਹੈ। ਤੇ ਫਿਰ ਮੁਲਾਕਾਤ ਵੀ ਕਿਵੇਂ ਕਰਾਉਂਦੇ ਸੀ? ਦੋ ਮੁੱਖ ਮੰਤਰੀ ਮਿਲ ਰਹੇ ਹੋਣ ਤੇ ਉਹਨਾਂ ਨੂੰ ਫੋਨ ਤੇ ਗੱਲ, ਉਹ ਵੀ ਵਿਚਾਲੇ ਮੈਲਾ ਜਿਹਾ ਸ਼ੀਸ਼ਾ, ਤੋਂ ਇਹ ਸ਼ੀਸ਼ੇ ਦੇ ਵਿੱਚ ਗੱਲ ਜਿਹੜੀ ਲੋਕਾਂ ਕੋਲ ਜਦ ਜਾਊ, ਜਿਹੜੇ ਭਗਵੰਤ ਮਾਨ ਸਾਹਿਬ ਕਲਾਕਾਰ ਸਾਹਿਬ ਭਾਵੁਕ ਹੋ ਕੇ ਦਿਖਾਉਂਦੇ ਸੀ ਕਿ ਜਿਹਨੂੰ ਅੱਤਵਾਦੀਆਂ ਵਾਂਗ ਬਿਹੇਵ ਕੀਤਾ ਜਾਂਦਾ, ਹਮਦਰਦੀ ਨਹੀਂ ਆਊ। ਨਿਸ਼ਚਿਤ ਤੌਰ ਤੇ ਹਮਦਰਦੀ ਦੀ ਵੋਟ ਜਿਹੜੀ ਹੈ ਉਹ ਲੈ ਕੇ ਜਾਣਗੇ। ਤੇ ਰਹੀ ਗੱਲ ਪੰਜਾਬ ਦੀ, ਪੰਜਾਬ 'ਚ ਕਾਂਗਰਸ ਨਾਲ ਲੜਾਈ ਹੈ ਸਿੱਧੀ। ਕਾਂਗਰਸ ਕਿਹਨੂੰ ਫਾਇਦਾ ਹੋਊ? ਦੇਖੋ, ਕਾਂਗਰਸ ਦੇ ਵਿੱਚ ਫਾਇਦਾ ਪੰਜਾਬ 'ਚ ਬਹੁਤ ਫਾਇਦਾ ਹੋ ਸਕਦਾ ਸੀ ਜੇ ਕਿਤੇ ਜਦੋਂ ਪਹਿਲਾਂ ਕਿਹਾ ਸੀ ਕਿ ਕੇਜਰੀਵਾਲ ਕੀ ਗਰੰਟੀ ਹੈ, ਮੈਂ ਗਰੰਟੀ ਦਿੰਦਾ, ਇੱਕ ਮੌਕਾ ਕੇਜਰੀਵਾਲ ਨੂੰ, ਉਹ ਗੱਲ ਤਾਂ ਨਹੀਂ ਹੁਣ ਪੰਜਾਬ 'ਚ ਹੈ ਨਹੀਂ, ਕਿਉਂਕਿ ਪੰਜਾਬ ਵਾਲੇ ਇਹ ਸਮਝਣ ਲੱਗੇ ਕਿ ਇਹ ਤਾਂ ਦਿੱਲੀ ਵਾਲੇ ਤਾਂ ਸਾਰਾ ਕੁਛ ਹੀ, ਨੌਕਰੀਆਂ ਵੀ ਦਿੱਲੀ ਵਾਲਿਆਂ ਨੂੰ, ਹੋਰ ਤਾਂ ਹੋਰ ਜਿਹੜੇ ਬੱਸ ਸਟੈਂਡਾਂ ਦੇ ਟੋਇਲਟ ਹੁੰਦੇ ਨੇ ਨਾ, ਪਖਾਨੇ ਹੁੰਦੇ ਨੇ, ਉਹਦਾ ਠੇਕਾ ਵੀ ਦਿੱਲੀ ਦੀ ਫਰਮ ਨੂੰ। ਇਹ ਲੋਕਾਂ ਨੂੰ ਹਜ਼ਮ ਨਹੀਂ ਹੁੰਦਾ ਵੀ ਦਿੱਲੀ ਸਾਡੇ ਤੇ ਰਾਜ ਕਰੇ, ਤੇ ਕਰਨ ਲੱਗ ਗਏ। ਪਹਿਲੇ ਦਿਨ ਤੋਂ ਹੀ ਜਦੋਂ ਤੇ ਰਾਜ ਸਭਾ ਦੇ ਮੈਂਬਰ ਉੱਥੇ ਭੇਜੇ ਸੀ, ਤਾਂ ਉਹਦਾ ਅਸਰ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਤੇ ਉਹ ਅਸਰ ਪਊ। ਦਿੱਲੀ 'ਚ ਜਿੱਤ ਲੈਣਗੇ, ਪੰਜਾਬ 'ਚ ਆਪਦੇ ਦਮ ਤੇ ਜੋ ਮਰਜ਼ੀ ਆ, ਬਿਜਲੀ ਦਾ ਹੈ ਮਸਲਾ, ਬਾਕੀ ਪਾਰਟੀਆਂ ਵੀ ਤਾਂ ਸਾਰੀਆਂ ਇਸ ਮਾਮਲੇ 'ਚ ਇੱਕੋ ਜਿਹੀਆਂ ਨੇ। ਆਹ ਨਸ਼ੇ ਦੇ ਮਾਮਲੇ 'ਚ ਕਿਹਨੂੰ ਤੁਸੀਂ ਛੱਡ ਦੋਗੇ? ਨਸ਼ੇ ਦੇ ਮਾਮਲੇ 'ਚ ਤਾਂ ਮਾਨ ਸਾਹਿਬ ਵੀ ਉਵੇਂ ਹੀ ਫਸਣਗੇ। ਬੇਅਦਬੀ ਤੇ ਨਸ਼ਾ ਦੋ ਐਸੇ ਮੁੱਦੇ ਨੇ ਜਿਹਦੇ 'ਚ ਕਿਸੇ ਨੇ ਕੁਛ ਨਹੀਂ ਕੀਤਾ। ਆ ਮਾਨ ਸਾਹਿਬ ਨੇ ਜਾ ਕੇ ਸਹੁੰ ਜਿਹੀ ਖਾਧੀ ਸੀ ਹਰਿਮੰਦਰ ਸਾਹਿਬ, ਤੇ ਕਿੰਨਾ ਕੁ ਟਾਈਮ ਰਹਿ ਗਿਆ? ਤੇ ਬੰਦੇ ਦਾ ਅੱਜ ਭਰਾ ਨੂੰ ਭਰਾ ਮਾਰ ਕੇ ਉਹਨੂੰ ਬੈੱਡ 'ਚ ਬੰਦ ਕਰਕੇ ਪਿਓ ਨੂੰ ਫੋਨ ਕਰਦਾ ਮੈਂ ਮਾਰਤਾ। ਜਿਹਦੀ ਨਸ਼ੇ ਦਾ ਤਾਂ ਹਾਲ ਇਹ ਹੈ, ਮਾਂ ਨੂੰ ਮਾਰਤਾ ਇੱਕ ਨੇ। ਤਾਂ ਇਹ ਜਿਹੜਾ ਕੁਛ ਹੈ, ਇਹ ਕਈ ਫੈਕਟਰ ਨੇ। ਤੇ ਜੇ ਕੇਜਰੀਵਾਲ ਦੇ ਚੋਣ ਪ੍ਰਚਾਰ ਨਾਲ ਕਾਂਗਰਸ ਨੂੰ ਕੋਈ ਨੁਕਸਾਨ ਹੋਊ, ਉਹਦਾ ਤਾਂ ਨਹੀਂ ਮੈਂ ਕਹਿ ਸਕਦਾ। ਆਮ ਆਦਮੀ ਪਾਰਟੀ ਨੂੰ ਉਨਾ ਫਾਇਦਾ ਕੇਜਰੀਵਾਲ ਦਾ ਨਹੀਂ ਹੋਣਾ ਜਿਵੇਂ ਕਿਸੇ ਟਾਈਮ ਪਹਿਲਾਂ ਆਪਾਂ ਦੇਖਦੇ ਸੀ ਕਿ ਇੱਕ ਮੌਕਾ ਕੇਜਰੀਵਾਲ ਨੂੰ, ਕੇਜਰੀਵਾਲ ਕੇਜਰੀਵਾਲ, ਸਾਰਾ ਪੰਜਾਬ ਤੇਰੇ ਨਾਲ, ਉਹ ਗੱਲ ਤਾਂ ਨਹੀਂ ਹੋਣੀ। ਲੇਕਿਨ ਦਿੱਲੀ ਦੇ ਵਿੱਚ ਇਹ ਗੱਲ ਹੋ ਜੂ। ਦੇਖੋ ਕਮਾਲ ਤੁਸੀਂ, ਦਿੱਲੀ 'ਚ ਕਾਂਗਰਸ ਨੂੰ ਵੀ ਫਾਇਦਾ ਹੋ ਜੂ। ਇਕੱਲਾ ਇਹੀ ਨਹੀਂ, ਕੇਜਰੀਵਾਲ ਦੇ ਬਾਹਰ ਆਉਣ ਦਾ ਦਿੱਲੀ 'ਚ ਕਾਂਗਰਸ ਵੀ ਫਾਇਦਾ ਉਠਾ ਲਊ, ਲੇਕਿਨ ਪੰਜਾਬ 'ਚ ਸਥਿਤੀ ਬੜੀ ਦਿਲਚਸਪ ਬਣ ਜੂਗੀ। ਪਰ ਓਵਰਆਲ ਜਦੋਂ ਆਪਾਂ ਦੇਖਦੇ ਹਾਂ, ਓਵਰਆਲ ਨਿਸ਼ਚਿਤ ਤੌਰ ਤੇ ਕੇਜਰੀਵਾਲ ਦੇ ਬਾਹਰ ਆਉਣ ਨਾਲ ਇਸ ਜਿਹੜੀ ਇਲੈਕਸ਼ਨ ਹੈ, ਉਹਦੇ ਵਿੱਚ ਇੰਡੀਆ ਗੱਠਜੋੜ ਨੂੰ ਫਾਇਦਾ ਹੋ ਰਿਹਾ। ਤੇ ਮੋਦੀ ਸਾਹਿਬ ਜਿਵੇਂ ਅੱਜ ਪਵਨ ਖੇੜਾ ਕਹਿ ਰਹੇ ਸੀ ਕਿ ਉਹ ਤਾਂ ਉਹਨਾਂ ਦੀ ਵਿਦਾਈ ਹੋ ਰਹੀ ਹੈ, ਜੇ ਸੱਚਮੁੱਚ ਉਹਦੀ ਗੱਲ ਸਹੀ ਲੱਗਦੀ ਹੈ ਜਾਂ ਹੋ ਸਕਦੀ ਹੋਵੇ, ਤਾਂ ਇਹਦੇ 'ਚ ਇਹਦਾ ਹਿੱਸਾ ਜਿਹੜਾ ਹੈ, ਇਸ ਜਿਹੜੀ ਅੱਜ ਇੰਟਰਮ ਬੇਲ ਮਿਲੀ ਹੈ ਅਰਵਿੰਦ ਕੇਜਰੀਵਾਲ ਨੂੰ, ਪਾਰਟੀ ਦੇ ਚੀਫ ਨੂੰ, ਸਰਕਾਰ ਦੇ ਬੰਦੇ ਨੂੰ ਨਹੀਂ, ਮੁੱਖ ਮੰਤਰੀ ਨੂੰ ਨਹੀਂ, ਪਾਰਟੀ ਦੇ ਮੁਖੀ ਨੂੰ ਜਿਹੜੀ ਇੰਟਰਮ ਬੇਲ ਮਿਲੀ ਹੈ, ਨਿਸ਼ਚਿਤ ਤੌਰ ਤੇ ਉਹਦਾ ਫਾਇਦਾ ਤੇ ਉਹਦਾ ਅਸਰ ਤੇ ਉਹਦਾ ਪ੍ਰਭਾਵ ਦੇਖਣ ਨੂੰ ਮਿਲੇਗਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।